Bollywood actor Saif Ali Khan ਅੱਜ ਯਾਨੀ 16 ਅਗਸਤ ਨੂੰ ਆਪਣਾ 54th birthday celebrate ਕਰ ਰਹੇ ਨੇ। ਦੱਸ ਦਈਏ ਇਸ ਮੌਕੇ ਤੇ ਉਹਨਾਂ ਦੀ ਲਾਡਲੀ ਬੇਟੀ ਸਾਰਾ ਅਲੀ ਖਾਨ ਉਹਨਾਂ ਲਈ ਕੇਕ ਤੇ ਕਾਫੀ ਜ਼ਿਆਦਾ ਚੀਜ਼ਾਂ, ਬਰਥਡੇ ਸੈਲੀਬ੍ਰੇਸ਼ਨ ਦੀਆਂ ਚੀਜ਼ਾਂ ਜਿਹੜੀ ਲੈ ਕੇ ਪਹੁੰਚੀ ਹੈ। ਦੱਸ ਦਈਏ bollywood actress Sara Ali Khan ਨੂੰ ਸ਼ੁੱਕਰਵਾਰ ਦੀ ਦੁਪਹਿਰ ਕਰੀਨਾ ਕਪੂਰ ਦੇ ਘਰ ਸਪੌਟ ਕੀਤਾ ਗਿਆ ਤੇ ਨਾਲ ਹੀ ਐਕਟਰਸ ਆਪਣੇ ਪਿਤਾ ਸੈਫ ਅਲੀ ਖਾਨ ਲਈ ਬਰਥਡੇ ਜਿਹੜਾ ਸੈਲੀਬ੍ਰੇਟ ਕਰਨ ਲਈ ਪਹੁੰਚੀ। ਇਸ ਐਕਟਰਸ ਨੂੰ ਪਾਪਾਰਾਜ਼ੀ ਨੇ ਜਿਹੜਾ ਹੈ ਕੈਦ ਕਰ ਲਿਆ। ਸਾਹਮਣੇ ਆਏ ਦਿਨ ਇੰਨੀ ਤਸਵੀਰਾਂ ਜਿਹੜੀਆਂ ਨੇ ਹੁਣ ਸੋਸ਼ਲ ਮੀਡੀਆ ਤੇ ਉਸ ਦੀਆਂ ਉਹ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਸਾਰਾ ਅਲੀ ਖਾਨ ਨੂੰ ਇੱਕ ਕੈਜੂਅਲ ਲੁੱਕ ਵਿੱਚ ਦੇਖਿਆ ਜਾ ਸਕਦਾ ਹੈ। ਤੁਸੀਂ ਫੋਟੋਜ਼ 'ਚ ਦੇਖਦੇ ਹੋ ਕਿ ਇੱਕ ਸਾਰਾ ਅਲੀ ਖਾਨ ਜਿਹੜੀ ਹੈ ਉਹ ਕੈਜੂਅਲ ਲੁੱਕ ਵਿੱਚ ਪਿਤਾ ਸੈਫ ਅਲੀ ਖਾਨ ਦਾ ਬਰਥਡੇ ਮਨਾਉਣ ਪਹੁੰਚੀ ਹੈ। ਸੈਲੀਬ੍ਰੇਸ਼ਨ ਦੀ ਕਈ ਚੀਜ਼ਾਂ ਉਹਦੇ ਹੱਥ ਵਿੱਚ ਦੇਖੀਆਂ ਜਾ ਸਕਦੀਆਂ ਨੇ। ਉਹਨਾਂ ਨੇ ਵਧੀਆ ਡੈਡ ਲਿਖ ਕੇ ਜਿਹੜਾ ਇੱਕ ਕੇਕ ਜਿਹੜਾ ਹੈ ਉਹ ਤਿਆਰ ਕੀਤਾ ਹੈ ਤੇ ਨਾਲ ਹੀ ਸਾਰਾ ਅਲੀ ਖਾਨ ਇੰਨੇ ਤਸਵੀਰਾਂ ਵਿੱਚ ਦੀਪਕ ਟੋਪ ਦੇ ਨਾਲ ਲਾਈਟ ਵਿੱਚ ਜਿਹੜੀ ਹੈ ਬਣੀ ਹੋਈ ਹੈ। ਉਹੀ ਐਕਟਰਸ ਦੇ ਸਦਾ ਲਈ ਪਿਤਾ ਸੈਫ ਦੇ ਬਰਥਡੇ ਦੀ ਖੁਸ਼ੀ ਜਿਹੜੀ ਹੈ ਉਹ ਸਾਫ਼ ਝਲਕ ਰਹੀ ਹੈ, ਸਾਫ਼ ਜਿਹੜੀ ਉਹਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ। ਉਹਨਾਂ ਨੇ ਘਰ ਵਿੱਚ ਜਾਣ ਤੋਂ ਪਹਿਲਾਂ ਪੈਪ ਨੂੰ ਕੁਝ ਪੋਜ਼ ਵੀ ਦਿੱਤੇ ਤੇ ਨਾਲ ਹੀ ਸਾਰਾ ਅਲੀ ਖਾਨ ਹਰ ਸਾਲ ਵਾਂਗ ਜਿਹੜਾ ਸੈਫ ਅਲੀ ਖਾਨ ਦਾ ਬਰਥਡੇ ਸੈਲੀਬ੍ਰੇਟ ਕਰਦੀ ਹੈ ਤੇ ਨਾਲ ਹੀ ਇਸ ਵਾਰ ਵੀ ਇੱਕ ਵੱਖਰੇ ਹੀ ਇੱਕ ਸੋਹਣੇ ਅੰਦਾਜ਼ ਵਿੱਚ ਉਹ ਸੈਲੀਬ੍ਰੇਟ ਕਰਦੀ ਨਜ਼ਰ ਆਵੇਗੀ। ਪਰ ਦੱਸ ਦਈਏ ਉਹ ਬੇਟੇ ਵੀ ਜਿਹੜੇ ਨੇ ਉਹ ਵੀ ਆਪਣੇ ਪਿਤਾ ਦੇ ਬਰਥਡੇ ਤੇ ਜਿਹੜਾ ਇੱਕ ਡੈਸ਼ਿੰਗ ਲੁੱਕ ਵਿੱਚ ਜਿਹੜੇ ਨੇ ਪਹੁੰਚਣਗੇ। ਵਰਕ ਫਰੰਟ ਦੀ ਗੱਲ ਕਰੀਏ ਤਾਂ ਸਾਰਾ ਅਲੀ ਖਾਨ ਦੀ ਆਖਿਰਵਾਰ ਫਿਲਮ ਮਰਡਰ ਮੁਬਾਰਕ ਜਿਹੜੀ ਹੈ ਦਿਖਾਈ ਦਿੱਤੀ ਸੀ, ਜੋ ਕਿ ਕਾਫੀ ਜ਼ਿਆਦਾ ਲੋਕਾਂ ਨੂੰ ਪਸੰਦ ਆਈ ਸੀ।